ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਸਾਂ ਆਪਾਂ ਬੰਨ੍ਹਤੀਆਂ ਸੰਨੀ ਤੇ ਲਿਆ ਕੇ, ਸੰਨੀ ਸੁੰਨੀ ਰਲਾਤੀ। ਤੇ ਅੱਜ ਲਾਈਟ ਸਾਰਾ ਦਿਨ ਨਹੀਂ ਆਈ, ਲਾਈਟ ਥੋੜ੍ਹੀ ਹੁਣ ਟਿਕੀ ਆ। ਅੱਜ ਮੈਸਾਂ ਔਖੀਆਂ ਬਹੁਤ ਹੋਈਆਂ। ਤੇ ਊਂ ਅੱਜ ਹਵਾ ਚੱਲੀ ਜਾਂਦੀ ਆ ਵਧੀਆ। ਜੇ ਲਾਈਟ ਨਹੀਂ ਸੀ ਤਾਂ ਅੱਜ ਰੱਬ ਨੇ ਬਚਾ ਤੇ। ਤੇ ਇਹ ਆਪਾਂ ਗੋਹਾ ਮਾ ਕੇਰਾਂ ਹੁਣ ਸਿੱਟ ਦਈਏ, ਫਿਰ ਕੇਰਾਂ ਸ਼ਾਮ ਨੂੰ ਸਿੱਟਾਂਗੇ 5 ਕੁ ਵਜੇ। ਇਹ ਥੱਲੇ ਨਾ ਸਵਾਹ ਜਿਹੀ ਪਾ ਲੈ ਚਾਹੇ ਸੁੱਕੀ ਤੂੜੀ, ਫਿਰ ਰੂੜੀ ਤੇ ਸਿੱਟਣਾ ਸੌਖਾ ਹੋ ਜਾਂਦਾ। ਅੱਗੇ ਹੁੰਦੇ ਲੱਕੜ ਦੇ ਫੌੜੇ, ਉਹ ਨਹੀਂ ਐ ਗੋਹਾ ਭਰਦੇ ਸੀ। ਤੇ ਇਹ ਹੈਗਾ ਸਟੀਲ ਦਾ, ਤੇ ਆਉਂਦੇ ਤਾਂ ਥੋੜ੍ਹੇ ਮਹਿੰਗੇ ਨੇ, 550 ਦਾ ਦਿੱਤਾ ਸੀ। ਤੇ ਹੈ ਇਹਦਾ ਨਜ਼ਾਰਾ ਪੂਰਾ, ਗੋਹਾ ਗੂਹਾ ਭਰਨ ਨੂੰ ਵਧੀਆ ਭਰਿਆ ਜਾਂਦਾ ਹੈ। ਵਧੀਆ ਨੇ, ਮਜ਼ਬੂਤ ਆ, ਛੇਤੀ ਛੇਤੀ ਹਲਦੇ ਨਹੀਂ ਹੈਗੇ। ਕਾਇਮ ਨੇ। ਉਧਰ। ਸਿਆਲਾਂ ਦੇ ਵਿੱਚ ਨਾ, ਸਰਦੀ ਵੇਲੇ ਨੂੰ ਮੈਂ ਸੋਚਿਆ, ਮੈਂ ਕਿਹਾ ਰੇਹੜੀ ਲਿਆਵਾਂ ਗੋਹਾ ਸਿੱਟਣ ਵਾਲੀ। ਕਦੋਂ ਬਿੰਦੇ ਬਿੰਦੇ ਗੇੜੇ ਲਾਉਣੇ ਵੀ ਔਖੇ ਨੇ। ਤੇ ਆਪਾਂ ਰੇਹੜੀ ਜਿਹੀ ਕਰ ਲਿਆ ਕਰਾਂਗੇ ਫੁੱਲ। ਇੱਕ ਟਾਇਰ ਜਿਹੀ ਵਾਲੀ ਨਹੀਂ ਹੁੰਦੀ ਜਿਹੜੀ, ਉਹ ਲਿਆਵਾਂ। ਭਰ ਕੇ ਉਹਨੂੰ ਸਿੱਧੀ ਰੂੜੀ ਬੰਨੀ ਕਰਦੇ, ਟੱਕਰ ਕੇ ਛੱਡ ਦੇ ਰੂੜੀ ਤੇ, ਆਪੇ ਚੜ੍ਹ ਜਾ।
ਤੇ ਕਾਲੂ ਵੀ ਆਪਣਾ ਸੁਸਤ ਆ ਥੋੜਾ ਜਿਹਾ, ਹਨਾ? ਜਿਹਦੇ ਮੂੰਹ 'ਚ ਪਾਣੀ ਪੈਣ ਕਰਕੇ ਸੁਸਤ ਜਿਹਾ ਹੋ ਗਿਆ। ਘੁੱਗੂ ਦੰਦ ਓਏ, ਇਹ ਦੋ ਦੰਦੀ ਆਇਆ ਓਏ।
ਤੇ ਦੇਖ ਲੈ ਸਾਰੀ।
ਕੱਟੀ ਦੇ ਇਹਦੇ ਸਿੰਗ ਬਹੁਤ ਨੇੜੇ ਮੋੜੇ, ਜਮਾ ਨਿੱਕੇ ਨਿੱਕੇ ਆਏ ਇਹਦੇ। ਚੌੜੇ ਸਿੰਗ ਹੋਣ ਨਾ, ਫਿਰ ਛੇਤੀ ਮੁੜ ਜਾਂਦਾ, ਮੁੜਨ ਵੀ ਲੱਗ ਗਏ ਇਹਦੇ ਸਿੰਗ। ਚਿਚੜੀਆਂ ਲੱਗ ਜਾਣਾ, ਅੱਜ ਲਿਆਈਏ ਦਵਾਈ। ਦਵਾਈ ਚਿਚੜੀਆਂ ਵਾਲੀ ਹੋ ਗਈ ਖਤਮ, ਅੱਜ ਲਿਆਉਣੇ ਆ। ਇਹਦੇ ਆਪਦੀ ਮਾਂ ਸੀਗੇ ਸਿੰਗ ਚੌੜੇ। ਲੈ, ਕੱਪੜੇ ਖਾਣ ਲੱਗ ਜਾਂਦੀ ਉਹ। ਬੀਬੋ, ਸੰਨੀ ਖਾਈ ਜਾਂਦੀ ਐ ਸੜੀ ਜੀ। ਹੁਣੀ ਨਾ ਖਾ ਤੂੰ, ਰਹਿਣ ਦੇ। ਹੂੰ, ਦੇਖੀ ਸੁੱਕੀ ਤੂੜੀ ਖਾਈ ਜਾਂਦੀ।
ਕੁੱਤੀ ਨੂੰ ਕੱਢ ਕੇ ਬਾਹਰ।
ਚੱਕ, ਆ ਰਹਿ ਗਿਆ ਇਹ ਰੂੰਗਾ। ਤੇ ਆਪਣੇ ਸਿਆਲਾਂ ਵਾਲੇ ਬੂਟ ਆ ਪਏ ਨੇ ਵਿਚਾਰੇ, ਟੁੱਟ ਗਏ, ਨਵੇਂ ਲਿਆਉਣੇ ਪੈਣਗੇ। ਨਵੇਂ ਲਿਆਵਾਂਗੇ। ਇਹ ਨਜ਼ਾਰਾ ਬਹੁਤ ਦਿੰਦੇ ਸਿਆਲਾਂ 'ਚ, ਸੜੀਆਂ ਜਿਹੀਆਂ ਪਾਈਆਂ ਹੋਣ ਜਰਾਬਾਂ, ਗੋਹੇ ਦੇ ਉੱਤੇ ਚੜ੍ਹੀ ਜਾ ਤੂੰ, ਕੋਈ ਦਿੱਕਤ ਨਹੀਂ। ਦੇਖਦੇ ਹਾਂ, ਸਰਦੀ ਵੇਲੇ ਤਾਂ ਲਿਆਵਾਂਗੇ ਰੇਹੜੀ ਆਪਾਂ, ਭਰ ਕੇ ਹੱਕ ਦਿਆ ਕਰਾਂਗੇ ਰੂੜੀ ਬੰਨੀ ਨੂੰ। ਤੇ ਦੁਪਹਿਰੇ ਦੁਪਹਿਰੇ ਲਾਇਆ ਮੱਝਾਂ ਦੇ ਸਿੰਗਾਂ ਤੇ ਤੇਲ। ਤੇ ਆਪਾਂ ਬਲੌਗ ਤਾਂ ਬਣਾਇਆ ਨਹੀਂ ਸਿੰਗਾਂ ਤੇ ਤੇਲ ਲਾਉਣਾ, ਆਏ ਹਫ਼ਤੇ ਆਪਾਂ ਲਾਉਣੇ ਆ ਇੱਕ ਵਾਰੀ ਸਿੰਗਾਂ ਤੇ ਤੇਲ ਮੱਝਾਂ ਦੇ। ਤੇ ਇਹਨਾਂ ਨਾਲ ਵਧੀਆ ਵੀ ਲੱਗਦਾ ਨਾ, ਖੁਸ਼ਕੀ ਜਿਹੀ ਨਹੀਂ ਆਉਂਦੀ।
ਤੇ ਮੱਛਰ ਹੋ ਗਿਆ ਹੋਣਾ ਦੋ ਕੁ ਦਿਨਾਂ ਜ਼ਿਆਦੇ, ਮੀਂਹ ਜਿਹਾ ਪੈ ਗਿਆ ਸੀ ਕੁਛ ਤਾਂ ਕਰਕੇ। ਓਏ ਕਾਲੂ ਓਏ, ਭੈੜਾ। ਇਹ ਢੁੱਡਾਂ ਮਾਰਦਾ, ਉਹ ਕੱਟੀਆਂ ਨੀ ਢੁੱਡਾਂ ਮਾਰਦੀਆਂ। ਲੈ। ਚੱਲ ਤਾਂ ਪੂਰਾ ਪਿਆ ਕਰਦਾ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਲੈ। ਤੇ ਆਪਾਂ ਬਾਹਰੋਂ ਵੀ ਛਿੜਤਾ ਗੋਹਾ ਸਾਰਾ। ਹਵਾ ਬਹੁਤ ਵਧੀਆ ਚੱਲਦੀ ਅੱਜ, ਆ ਦੇਖੋ। ਐਨ ਡੇਕਾਂ ਡੂਕਾਂ ਹੱਲੀ ਜਾਂਦੀਆਂ ਨੇ। ਰੂੜੀ ਆ ਗਈ ਉਰਾਂ ਨੂੰ ਬਾਹਲੀ, ਚੁਕਾਉਣੀ ਪਊਗੀ। ਆ ਕਹਿੰਦਾ ਸੀ ਪਾਪਾ ਤੂੜੀ ਜੀ ਥੋੜ੍ਹੀ ਹੋਊ ਇਹ ਤਾਂ। ਤੇ ਮੱਛਰ ਹੋ ਗਿਆ ਦੋ ਤਿੰਨ ਦਿਨਾਂ ਮੀਂਹ ਜਿਹਾ ਕਰਕੇ। ਹੁਣ ਧੂਈਆਂ ਦੁਬਾਰਾ ਵੱਡੀਆਂ ਲਾਉਣੀਆਂ ਪੈਂਦੀਆਂ ਨੇ, ਪਹਿਲਾਂ ਥੋੜ੍ਹੇ ਥੋੜ੍ਹੇ ਲਾ ਦਿੰਦੇ ਸੀਗੇ। ਆ ਵੀ ਦਿਨਾਂ 'ਚ ਹੀ ਹੋ ਗਿਆ ਪੌਦਾ ਜਿਹਾ ਹਨਾ, ਬਹੁਤ ਛੇਤੀ ਹੋਇਆ ਇਹ। ਇਹ ਥੱਲੋਂ ਥੱਲੋਂ ਘਟਣ ਵਾਲਾ ਹੈਗਾ। ਗਹਾਰੇ ਤਾਂ ਗਲੇ ਵੀ ਪਏ ਨੇ। ਉਦੋਂ ਖੇਤ ਗਿਆ ਸੀ ਮੈਂ, ਤੂੜੀ ਵਾਲੇ 'ਚ ਧਰ ਦਿੰਦੇ ਸਾਰੀਆਂ। ਪਿਆ ਦੀਏ ਪਾਣੀ ਆਪਾਂ। ਤੇ ਫਿਰ ਧਾਰਾਂ ਆਪਾਂ ਨਾ ਕੱਢਦੇ ਹੁੰਦੇ ਹੁਣ, ਬਸ 5 ਕੁ ਵਜੇ ਲੱਗ ਜਾਂਦੇ ਹੁੰਦੇ ਆ ਧਾਰਾਂ ਕੱਢਣ। ਤਾਂ ਕਰਕੇ ਪਾਣੀ ਤੇ ਫਿਰ ਸੰਨੀ ਸੁੰਨੀ ਟਾਈਮ ਨਾਲ ਪਾਉਣੀ ਪੈਂਦੀ ਹੈ ਨਾ। ਤੇ ਫਿਰ ਸਵੇਰੇ ਵੀ 5 ਵਜੇ ਕੱਢਦੇ ਹੁੰਦੇ ਧਾਰਾਂ। ਹੈਂ? ਆਹੋ। ਪੈ ਨਾ ਸਿੰਗ ਕਾਲੇ ਬਣੇ ਜਾਂਦੇ। ਇਹ ਆਪਣੀ ਵਧੀਆ ਦੁੱਧ ਤੇ ਵਗ ਗਈ ਮੱਝ, ਵਧੀਆ ਦੁੱਧ ਤੇ ਵਗ ਗਈ ਇਹ। ਜਿੰਨੀ ਕੁ ਆਪਾਂ ਨੂੰ ਆਸ ਆ, ਉੱਥੇ ਤੱਕ ਵਗ ਜੂ ਇਹ, ਚੰਗੇ ਦੁੱਧ ਤੇ। ਚਲੋ, ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਆਂ ਐਂਡ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ। Okay, bye.